ਸਾਨੂੰ ਮਿਲਿਆ 30,000 ਰੁਪਏ ਦਾ। 30,000 ਰੁਪਏ ਦਾ ਸੋਫਾ ਸੈੱਟ ਮਿਲਿਆ। ਹੁਣ ਕੱਲਾ ਕੱਲਾ ਰੇਟ ਦੱਸਣਾ। ਬੈੱਡ ਹੋਰ ਹਸਪਤਾਲ ਲੈ ਕੇ ਚੱਲੇ ਸੀ। ਉਹ ਯਾਰ ਕਿੱਦਾਂ ਜਾਣ ਦਿੰਦੇ? ਜੇ ਉੱਥੇ ਜਾ ਕੇ ਠੀਕ ਹੋ ਜਾਂਦਾ ਤੇ ਦੂਜੇ ਹਸਪਤਾਲ ਦੀ ਆਪੇ ਬੇਇੱਜ਼ਤੀ ਹੋਣੀ, ਕਹਿਣਾ ਇੱਥੇ ਇਹਨਾਂ ਤੋਂ ਨਹੀਂ ਠੀਕ ਹੋਇਆ, ਉੱਥੇ ਠੀਕ ਹੋ ਗਿਆ। ਕੀ ਪਤਾ ਉਹਨਾਂ ਨੇ ਕੋਈ ਟੀਕਾ ਲਾਤਾ ਹੋਵੇ ਜਾਂ ਕੋਈ ਗੱਲ ਹੋ ਗਈ ਹੋਵੇ।
ਹੁਣ ਆਹ ਵਰਿੰਦਰ ਤੇ ਘੁੰਮਣ ਦੇ ਵੀ ਤੇ ਟੀਕਾ ਹੀ ਲੱਗ ਗਿਆ ਗਲਤ।
ਉਹੀ ਤੇ ਗੱਲ ਦਾ ਗਲਤ ਮਲਤ ਟੀਕਾ ਲਾ।
ਜਿੱਦਣ ਇਹਦਾ ਆਪਰੇਸ਼ਨ ਹੈ, ਉਦਣ ਦੀ ਪਹਿਲਾਂ ਵੀਡੀਓ ਪਾਈ ਉਹਨਾਂ ਨੇ ਉਹ ਵਿੱਚ।
ਬਣਨਾ ਨਹੀਂ ਸੀ। ਹੈਰੀ ਕਹਿੰਦਾ ਸੀ, ਕਰ ਮੈਨੂੰ ਪਰਦੇ ਜਿਹੇ ਲਵਾ ਦਿਓ, ਸੱਚ ਕੀ ਪੇਪਰ ਲਵਾ ਦਿਓ।
ਪੇਪਰ ਲਾ ਦੋ।
ਲਵਾਉਂਦੇ ਲਵਾਉਂਦੇ।
ਰੱਖਿਆ ਸੀ।
ਕਿੰਨਾ?
20,000 ਦਾ।
ਨਹੀਂ, 25-30 ਤੱਕ।
ਵਧੀਆ ਕਮਰਾ ਤਿਆਰ ਹੋ ਗਿਆ।
ਲੱਖ, 1 ਲੱਖ ਦਾ ਇੰਨੇ ਕੁ ਦੇ।
ਇੰਨੇ ਦਾ ਹੋ ਗਿਆ, ਮਤਲਬ ਟੌਪ ਦਾ ਕਮਰਾ ਪੂਰਾ ਰੈਡੀ, A ਤੋਂ ਲੈ ਕੇ Z ਵਿੱਚ ਪਾ ਕੇ।
ਇੱਥੋਂ
ਮੈਂ ਦੇਖ ਲਿਆ, ਤੁਸੀਂ ਕੁਛ ਨਹੀਂ, ਤੁਸੀਂ ਸਾਹਮਣੇ ਦੇਖੋ।
ਲਓ ਜੀ, ਮੰਮੀ ਦੀ ਦਵਾਈ ਲੈਣ ਆਏ ਸੀ। ਮੰਮੀ ਦੇ ਵੀ ਗੋਡੇ ਦੁਖਦੇ ਤੇ ਡਾਕਟਰ ਕਹਿੰਦਾ ਗੋਡੇ ਪੈਣੇ ਆ। ਦੱਸਿਓ ਤਾਂ ਸਾਰੇ ਵੀ ਮੈਸੇਜ ਕਰਕੇ ਵੀ ਗੋਡੇ ਮਤਲਬ ਕਿੱਥੋਂ ਸਸਤੇ ਪੈਣਗੇ ਤੇ ਵਧੀਆ, ਜਿੱਦਾਂ ਵੀ ਹਨਾ ਸਸਤੇ ਵੀ ਪੈ ਜਾਣ ਭਰਾਵਾ, ਘਰਾਂ 'ਚ ਇਦਾਂ ਦੇ ਹਾਲਾਤ ਹੁੰਦੇ ਆ। ਤੇ ਬਾਕੀ ਮੰਮੀ ਹੋ ਗਈ ਦਵਾਈ ਪੂਰੀ? ਮੰਮੀ ਨੂੰ ਚਾਅ ਚੜ੍ਹ ਜਾਂਦਾ ਜਦੋਂ ਕਿਸੇ ਡਾਕਟਰ ਤੇ ਦਵਾਈ ਮਿਲਦੀ, ਭਾਵੇਂ ਡੇਲੀ ਇਹਨੂੰ ਟੋਕਰਾ ਦਵਾਈਆਂ ਦਾ ਲੈ ਦੋ ਕਿ ਨਹੀਂ? ਕੀ ਕਹਿੰਦੇ ਡਾਕਟਰ?
ਫਰਕ ਹੀ ਨਹੀਂ ਪੈਣਾ।
ਕਿਉਂ?
ਕਹਿੰਦਾ ਗੋਡਿਆਂ ਦੀ ਗਰੀਸ ਮੁੱਕੀ ਆ।
ਗਰੀਸ ਇੱਥੋਂ 20 ਦੀ ਗਰੀਸ ਫੜ ਲੈਂਦੇ ਆ, ਕਿਹੜਾ ਮਕੈਨਿਕ ਤੋਂ ਫੜਦੇ ਕਿਸੇ ਤੋਂ ਗਰੀਸ। ਤੇ ਉਧਰ ਦਿਓਲ ਸਾਹਿਬ ਦੀਆਂ ਵੀ ਅੱਖਾਂ ਦੀਆਂ ਐਨਕਾਂ ਤੇ ਮਾਈਗ੍ਰੇਨ ਹੋ ਗਈ ਆ। ਹੈਂ? ਨਹੀਂ ਯਾਰ, ਕੀ ਆ, ਸਾਰਾ ਦਵਾਈਆਂ ਤੇ ਕੰਮ ਚੱਲ ਪਿਆ। ਇੱਕ ਹੋਰ ਤੁਹਾਨੂੰ ਵੀ ਪੰਜਾਬ ਦੇ ਵਿੱਚ ਸਿਸਟਮ ਹੀ ਕਿੱਦਾਂ ਦਾ ਚੱਲ ਪਿਆ, ਖਾਣ ਪੀਣ ਮੈਨੂੰ ਲੱਗਦਾ ਇਦਾਂ ਹੋ ਗਿਆ। ਤੇ ਇੱਕ ਮੌਤ ਤੇ ਮੌਤ ਹੋਈ ਜਾਂਦੀ, ਉਹ ਵੀ ਤੁਹਾਨੂੰ ਪਤਾ ਕਿੱਦਾਂ ਦੇ ਬੰਦਿਆਂ ਦੀ। ਉਹ ਆਪਾਂ ਬਹਿ ਕੇ ਗੱਲ ਕਰਦੇ ਆ, ਬੜਾ ਦੁੱਖ ਹੋਇਆ।
ਲਓ ਜੀ, ਹੋ ਗਿਆ ਕਮਰਾ ਰੈਡੀ ਆਪਣਾ।
ਲਓ ਬਈ, ਹੈਰੀ ਦਾ ਕਮਰਾ ਹੋ ਗਿਆ ਤਿਆਰ। ਸਾਰੇ ਜਣੇ ਦੱਸਿਓ ਕਿੱਦਾਂ ਦਾ ਲੱਗਾ। ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਉਣੀ, ਫਿਨਿਸ਼ਿੰਗ, ਫਿਨਿਸ਼ਿੰਗ।
ਮੈਂ ਕਹਿਤਾ ਪੈਨ ਨੂੰ ਪਾਈ।
ਅਸੀਂ ਆਮ ਬੰਦਾ ਜਦੋਂ ਨਾਰਮਲ ਜਿਹਾ, ਅਸੀਂ ਸਿਰਫ ਥੋੜਾ ਹੀ ਖਰਚਾ ਲੈ ਕੇ ਤੁਰੇ ਸੀਗੇ ਵੀ 20-25 ਹਜ਼ਾਰ ਰੁਪਏ ਦਾ ਖਰਚਾ, ਪਰ ਖਰਚਾ ਵਧੀਆ ਆ ਗਿਆ। ਕੱਲੀ ਕੱਲੀ ਚੀਜ਼ ਤੁਹਾਨੂੰ ਦੱਸਣੀ ਆ ਵੀ ਇਦਾਂ ਦਾ ਰੂਮ ਆਪਾਂ ਕਿੰਨੇ ਚ ਤਿਆਰ ਕਰ ਸਕਦੇ, ਕਿ ਨਹੀਂ ਦੋਸਤੋ?
ਵਧੀਆ, ਬਹੁਤ ਸੋਹਣਾ।
ਟੋਟਲ।
ਤੇ ਆਹ ਆਪਣਾ ਬੈੱਡ, ਬਸ ਚੱਦਰ ਦੀ ਕਮੀ ਆ ਪਾਪਾ, ਚੱਦਰ ਦੀ।
ਨਹੀਂ।
ਚਾਦਰ
ਮੈਚ ਨਹੀਂ ਹੁੰਦੀ।
ਮੈਚ ਵੀ ਉਹ ਵੀ ਕਰ ਲਾਂਗੇ।
ਨਜ਼ਰ ਲਵਾਉਣੀ ਆ, ਸਾਰਾ ਕੁਝ
ਸਾਰਾ ਕੁਝ। ਆ ਪੈਣ ਲਈ ਪਹਿਲਾਂ ਸੋਫਾ ਸੈੱਟ ਦੇਖੋ, ਲਗਜ਼ਰੀ ਪੂਰਾ ਲੈਦਰ ਦਾ। ਮੈਂ ਸਾਰੇ ਜਲੰਧਰ ਸ਼ਹਿਰ 'ਚ ਮਤਲਬ ਪਤਾ ਕੀਤਾ, ਕਿਤੇ ਨਹੀਂ ਇਹ ਲੱਭਦਾ ਸੀਗਾ ਇਦਾਂ ਦੀ ਚੀਜ਼, ਦੇਖੋ।
ਨਹੀਂ, ਬਹੁਤ ਵਧੀਆ ਚੀਜ਼।
ਇੱਧਰ ਦੋ ਸੀਟਰ, ਇੱਧਰ ਲੰਮਾ ਪੈਣ ਨੂੰ ਤੇ ਆਹ ਚੀਜ਼ ਦੇਖੋ, ਸਾਰਿਆਂ ਨਾਲੋਂ ਵਧੀਆ। ਇਹਦੇ ਵਿੱਚ ਆ ਖੋਲਣ ਲਈ ਆ ਜਿੱਦਾਂ ਮਰਜ਼ੀ ਦੋਨੇ ਪਾਸੇ ਬਾਕਸ, ਉੱਧਰ ਵੀ ਤੇ ਇੱਧਰ ਵੀ। ਇਹ ਸੋਫੇ ਸੈੱਟ ਦਾ ਕਿੰਨਾ ਰੇਟ ਹੋਊਗਾ, ਮੈਂ ਤੁਹਾਨੂੰ ਦੱਸ ਦਿੰਦਾ। ਆਮ ਤੁਸੀਂ ਤਾਂ ਇਹ ਸਾਨੂੰ ਮਿਲਿਆ 30,000 ਰੁਪਏ ਦਾ। 30,000 ਰੁਪਏ ਦਾ ਸੋਫਾ ਸੈੱਟ ਮਿਲਿਆ। ਹੁਣ ਕੱਲਾ ਕੱਲਾ ਰੇਟ ਦੱਸਣਾ। ਬੈੱਡ ਆਹ ਦੇਖੋ, ਸੁੱਚ, ਪੇਪਰ ਅਸੀਂ ਉਹ ਨਹੀਂ ਲਵਾਇਆ, ਉਹ ਤੁਹਾਨੂੰ ਪਹਿਲੇ ਬਲੌਗ 'ਚ ਦੱਸਿਆ, ਫਲੈਕਸ ਨਹੀਂ ਲਵਾਏ। ਜਿਹੜੇ ਆਮ ਫਲੈਕਸ ਹੁੰਦੇ ਉਹ ਥੋੜੇ ਸਸਤੇ ਪੈਂਦੇ ਆ। ਇਹ ਮਤਲਬ ਕੱਲੇ ਰੋਲ ਹੁੰਦੇ ਆ, ਇੱਕ ਵੀ ਰੋਲ ਦਾ ਕੱਟ ਨਹੀਂ ਦੀਂਦਾ ਵੀ ਮਤਲਬ ਇੰਨਾ ਵਧੀਆ ਉਹਨਾਂ ਨੇ ਲਾਇਆ ਵੀ ਇੱਕ ਵੀ ਕੱਟ ਵੀ ਦਿਸੇ, ਵੀ ਪਤਾ ਲੱਗੇ ਇੱਥੋਂ ਰੋਲ ਸ਼ੁਰੂ ਹੁੰਦਾ ਜਾਂ ਇੱਥੋਂ। ਸਿਰਫ 2-2 ਫੁੱਟ ਦਾ ਇਹ ਰੋਲ ਹੁੰਦਾ ਇਦਾਂ, ਪਰ ਜਿੱਦਾਂ ਉਹਨਾਂ ਨੇ ਨਾ ਡਿਜ਼ਾਈਨ ਜੋੜਿਆ ਆ, ਸਿਰਾ ਪੂਰਾ ਐਨ ਕੀਤੀ ਪਈ ਐ ਐਨ ਆਤ।
ਪਰਦੇ ਵੀ ਨਾਲ ਦੇ ਲਿਆਂਦੇ ਮੈਂ।
ਪਰਦੇ ਵੀ ਦਿਓਲ ਸਾਹਿਬ ਨੇ ਨਾਲ ਦੇ ਸਾਰਾ ਕੁਝ ਲਿਆਂਦਾ।
ਉਧਰ ਵਾਸ਼ਰੂਮ ਆ।
ਆਹ ਵਾਸ਼ਰੂਮ ਆਪਣਾ ਵਿਦ ਅਟੈਚ ਆ। ਬੂਹੇ ਬਾਹੇ ਵੀ ਨਵੇਂ ਲਾਏ ਆ। ਜਿੱਦਾਂ ਹੈਰੀ ਨੂੰ ਇੱਕ ਰੂਮ ਬਣਾਦਾ, ਕਿਉਂਕਿ ਤੁਹਾਨੂੰ ਪਤਾ ਵੀ ਨਵੇਂ ਮੁੰਡੇ ਨਵੇਂ ਹੀ ਹੁੰਦੇ ਆ। ਅਸੀਂ ਤਾਂ ਆਪਣੇ ਜਿੱਦਾਂ ਮਰਜ਼ੀ ਇਧਰੋਂ ਉਧਰੋਂ ਫੜ ਦਾਰ ਕੇ ਇਹਨੂੰ ਬਣਾਤਾ ਇੱਕ ਵੀ ਆਪਣਾ ਪੜੂ ਲਿਖੂ ਜਿੱਦਾਂ ਮਰਜ਼ੀ ਆ। ਕਿਉਂਕਿ ਤੁਹਾਨੂੰ ਮੈਂ ਇੱਕ ਗੱਲ ਦੇਖ ਲਿਆ ਹੁਣ ਸਿਸਟਮ ਜਿੱਦਾਂ ਦਾ ਮਾਹੌਲ ਚੱਲਦਾ, ਜਦੋਂ ਟਾਈਮ ਜਿਹਾ ਨਾ ਹੱਥ ਚੱਲਦਾ ਹੋਵੇ ਜਾਂ ਨਾ ਚੱਲਦਾ, ਆਪਣੇ ਸ਼ੌਂਕ ਪੂਰੇ ਕਰ ਲਓ। ਦੁਨੀਆ ਦਾ ਨਹੀਂ ਪਤਾ ਅੱਜ ਕੱਲ ਕੀ ਹੋ ਰਿਹਾ, ਕਦੋਂ ਕਿਹਨਾਂ ਕੀ ਹੋ ਜਾਣਾ ਨਾ।
ਸਹੀ ਗੱਲ।
ਤਾਂ ਆਪਣਾ ਹਿਸਾਬ ਕਿਤਾਬ ਜਿਹਾ ਦੇ ਲਓ। ਥੱਲੇ ਮੈਟ ਲਵਾਤਾ ਸੀ। ਮੈਟ ਲਾਉਣ ਦਾ ਮੈਂ ਤੁਹਾਨੂੰ ਇੱਕ ਗੱਲ ਇਹ ਦੱਸ ਦਿੰਦਾ ਵੀ ਅੱਬਾ ਤੁਸੀਂ ਟਾਇਲ ਹੀ ਲਾਓ, ਉਨੇ ਕੁ ਦਾ ਮੈਟ ਲੱਗਦਾ, ਉਨੇ ਦਾ। ਅਸੀਂ ਟਾਇਲ ਮੈਟ ਕਿਉਂ ਲਵਾਇਆ? ਕਿਉਂਕਿ ਸਾਡੇ ਅਲਮੀਨੀਅਮ ਦੇ ਬੂਹੇ ਜਿਹੜੇ ਆ ਲੱਗੇ ਸੀ, ਇਹ ਪਹਿਲਾਂ ਲੱਗੇ ਸੀ ਟਾਇਲ ਨਾਲ, ਕਾਫੀ ਉੱਚਾ ਆਪੇ ਹੋ ਜਾਣਾ ਸੀ, ਸਾਨੂੰ ਬੂਹੇ ਫੇਰ ਕਟਾਉਣੇ ਪੈਣੇ ਸੀ ਸਾਰੇ, ਇਸ ਕਰਕੇ ਮੈਟ ਲਵਾਇਆ ਸੀ ਹਨਾ। ਤੇ ਪਹਿਲਾਂ ਦੱਸਿਓ ਤਾਂ ਬੈਠਾ ਬੰਦਾ ਵਧੀਆ ਲੱਗਦਾ ਕਿ ਨਹੀਂ ਲੱਗਦਾ?
ਨਹੀਂ, ਵਧੀਆ ਵਧੀਆ ਲੱਗਦਾ ਬੰਦਾ ਬੈਠਾ।
ਤੇ
ਹੈਰੀ ਦਾ ਨਾਨਾ ਵੀ ਕਮਰਾ
ਆਹ ਦੇਖੋ, ਆਹ ਵੀ ਇੱਕ ਇੱਕ ਚੀਜ਼ ਚੁਣ ਕੇ ਲਿਆਂਦੀ ਆ। ਆਹ ਦੇਖੋ ਸਟੀਲ ਵਾਲਾ।
ਕੱਚ ਦਾ।
ਤਾਂ ਵੀ ਕੱਚ ਦਾ ਲਿਆਂਦਾ, ਜਿੱਦਾਂ ਆਮ ਨਹੀਂ ਲਿਆਂਦਾ ਵੀ ਮਤਲਬ ਪੂਰਾ ਰੂਮ।
ਸੁੱਚ ਹੈਰੀ ਦੀ ਚੋਇਸ ਆ।
ਟੌਪ ਹੈਰੀ ਦੇ ਸੁੱਚ ਚੋਇਸ।
ਬਲੈਕ ਆ?
ਦੇਖੋ ਬਲੈਕ ਕਲਰ। ਇਹਦਾ ਇੱਕ ਹੋਰ ਚੱਕਰ ਆ ਜੇ, ਜਿੱਦਾਂ ਮਤਲਬ ਇੱਕ ਹੁੰਦਾ ਨਾ ਕਈ ਵਾਰ ਸੁੱਚ ਆ ਨੱਪਿਆ ਆ, ਜਦੋਂ ਇਹਨੂੰ ਆਪਾਂ ਬੰਦ ਕਰਨਾ ਇਹਨੇ ਬਰਾਬਰ ਹੋਣਾ, ਇਹ ਨਹੀਂ ਉੱਚਾ ਨੀਵਾਂ, ਉੱਚੇ ਨੀਵੇਂ ਵਿੱਚ ਘੱਟਾ।
ਆ ਵੀ ਦੱਸ ਸਸਤਾ ਜਿਹਾ ਵੀ ਅਸੀਂ ਵਿੱਚ ਰੱਖਿਆ ਆ।
ਸ਼ੂ ਰੈਕ ਆ।
ਆਹ ਇੱਕ ਆਹ ਸਾਰਿਆਂ ਨਾਲੋਂ ਸਸਤਾ ਸ਼ੂ ਰੈਕ ਤੇ ਕਿੰਨੇ ਦਾ ਦਿਓ ਸਾਹਿਬ?
386 ਰੁਪਏ। ਮੀਸ਼ੋ ਤੋਂ।
386 ਰੁਪਏ। ਮੀਸ਼ੋ ਤੋਂ ਦਿਓਲ ਸਾਹਿਬ ਨੇ ਉਦਾਂ ਹੀ ਮੰਗਾਇਆ। ਇਹਦਾ ਜਿੱਪ ਖੁੱਲਣੀ ਆ ਬਸ ਆਹ ਦੇਖ।
ਵਧੀਆ ਚੀਜ਼ਾਂ ਲੱਗੇ।
ਸ਼ੂ ਰੈਕ ਬਣਿਆ, ਬੂਟ ਜਿੱਦਾਂ ਮਰਜ਼ੀ ਵਿੱਚ ਰੱਖੋ।
ਬਹੁਤ।
ਪਤਾ ਵੀ ਨਹੀਂ ਲੱਗਦਾ ਸ਼ੂ ਰੈਕ, ਫਰਿੱਜ
ਇਹ ਉੱਧਰ
ਇਹ
ਜੀ
ਰੱਖਾਂਗੇ, ਇਹ ਏਦਾਂ
ਉਧਰ ਰੱਖਣਾ, ਇਹ
ਲੱਗਦੀ।
ਬਣਾਇਆ ਆ।
ਅੱਜ ਬਣਾਇਆ ਹੀ ਆ ਇਹਨੂੰ।
ਇਹ ਰੱਖਾਂਗੇ ਉਧਰ।
ਉਧਰ ਰੱਖਣੇ ਆ।
ਹਾਂ।
ਤੇ ਮੈਨੂੰ ਲੱਗਦਾ ਜਿੱਦਾਂ ਮੈਂ ਖੋਲਿਆ, ਜੈਪ ਵੀ ਖਰਾਬ ਕਰਤੀ ਫਿਰ।
ਜਿੱਪ ਤੋੜਤੀ ਆ।
ਤੋੜਤੀ।
ਨਹੀਂ, ਉਹ ਨਿਕਲ
ਜਿੱਪ ਤੋੜਤੀ ਮੈਨੂੰ ਲੱਗਦਾ।
ਨਹੀਂ ਨਹੀਂ, ਇਧਰੋਂ ਲੱਗਣੀ ਆ ਜੈਪ ਤੋਂ।
ਨਿਕਲ ਨਿਕਲੀ ਆ।
ਕਰਤਾ ਕੰਮ ਉਹੀ ਜਿੱਤੋਂ ਡਰਦੇ ਸੀ।
ਇਹਨੇ ਕੋਈ ਨਾ ਕੋਈ ਕਰਨਾ ਹੀ ਸੀ।
ਉਹ ਨਹੀਂ।
ਚੱਲ ਹੋ ਜੂਗੀ, ਦੇਖ ਲੈਨੇ ਆ। ਨਾ ਵੀ ਉਹ 350 ਚ ਇੰਨਾ ਕੀ ਟਾਈਮ ਹੁੰਦਾ ਹੁੰਦਾ।
ਆ ਲੈ ਤਾਂ ਹਾਲੇ ਤਾਂ ਬਣਾ ਕੇ ਰੱਖਿਆ ਮੈਂ।
ਹਾਂ, ਜਿੱਪ।
ਤੇ ਆਹ ਮਾਣੋ ਦਾ ਕਮਰਾ ਸੀਗਾ, ਇੱਥੇ ਰਹਿੰਦੀ।
ਹਾਂ ਹਾਂ
ਹੁਣ ਇਹਨੂੰ ਇਹ ਆ ਵੀ ਆ ਬਣਾ ਕੇ ਦਿੱਤਾ ਮੈਨੂੰ ਤਾਂ ਉੱਤੇ ਉੱਤੇ ਬਹਿਣ ਹੀ ਨਹੀਂ ਦਿੰਦੇ।
ਉਹ ਨਾ ਦੇਖੀ ਜਾਂਦੀ ਉਦਣ ਦੀ ਸੋਫੇ ਤੇ, ਕਹਿੰਦੀ ਮੈਨੂੰ ਚੜਾਓ, ਪਰ ਆਪ ਨਹੀਂ ਚੜਦੀ, ਇੰਨੀ ਸਿਆਣੀ ਇਹ।
ਹਾਂ। ਨਹੀਂ।
ਆਪ ਨਹੀਂ ਚੜਦੀ ਪਰ ਚੱਕ ਕੇ ਚਾੜਨੀ ਪੈਂਦੀ, ਸਿਆਣੀ ਇੰਨੀ ਆ ਨਾ ਇਹ।
ਹਾਂ
ਇਹਦੀ ਉਮਰ ਬਹੁਤ ਹੋ ਗਈ, ਸਿਆਣੀ 80 ਕੁ ਸਾਲਾਂ ਦੀ ਹੋ ਗਈ ਇਹ, ਹਨਾ।
ਹਾਂ।
ਮਾਣੋ ਉਹ ਕਾਕੇ
ਡੈਡੀ, ਕਿੱਦਾਂ ਲੱਗਾ ਰੂਮ ਤੈਨੂੰ?
ਕਮਰਾ ਮੈਂ ਕਿਹਾ ਬਹਿ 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 ਹੋਈ।
ਬਹਿ ਜਾ ਬਹਿ ਜਾ ਹੋ ਗਈ
ਬਹਿ ਜਾ, ਬਹਿ ਜਾ,
ਹਾਂ, ਬਹਿ।
ਕਹਿੰਦਾ, ਬਸ ਬਹਿ ਗਿਆ ਫਿਰ ਜਦੋਂ ਕਹਿਤਾ ਬਹਿ ਜਾ ਬਹਿ ਜਾ ਹੋ ਗਿਆ।
ਹਾਂ ਹਾਂ ਹਾਂ। ਬਹਿ ਬਹਿ ਹੋ ਗਈ, ਬਹਿ ਜਾ ਬਹਿ ਜਾ, ਇੰਨਾ ਕਿ ਟੌਰੀ ਕਮਰਾ ਮੇਰੇ ਦੋਹਤੇ ਦਾ
ਬਹਿ ਜਾ, ਬਹਿ ਜਾ ਹੋ ਗਈ।
ਇੱਕ ਸਿਲਵਰ ਪਲੇ ਬਟਨ ਮੰਮੀ ਇੱਥੇ ਲਿਆ
ਬਣਾਤਾ।
ਹੁਣ ਕਈ ਬਾਈ
ਦੇਣਾ।
ਉਹ ਲੈ
ਕੋਠੀਆਂ ਬਣਾਉਂਦੇ ਆ, ਹਰ ਰੂਮ ਉਹਨਾਂ ਦੇ ਇਦਾਂ ਦੇ ਹੁੰਦੇ ਆ। ਭਰਾਵਾ, ਸਾਡੇ ਲਈ ਤੇ ਇੱਕੋ ਹੀ ਰੂਮ ਬਹੁਤ ਵਧੀਆ, ਕਿਉਂਕਿ ਤੁਹਾਨੂੰ ਪਤਾ ਜਦੋਂ ਬੰਦਾ ਚਾਅ ਚੜਿਆ ਪਿਆ ਸਾਨੂੰ, ਜਦੋਂ
ਚਾਅ ਚੜਿਆ ਪਿਆ ਸਾਨੂੰ ਜਦੋਂ ਦਾ ਰੂਮ ਬਣਾਇਆ।
ਇਹ ਮੇਰੇ ਦੋਹਤੇ ਦਾ ਮੁੰਡਾ ਬਣਾਤਾ।
ਛੋਟੀ ਖੁਸ਼ੀ ਹੋਵੇ ਭਾਵੇਂ ਵੱਡੀ ਹੋਵੇ, ਖੁਸ਼ੀ ਖੁਸ਼ੀ ਹੁੰਦੀ ਆ।
ਨਹੀਂ।
ਤੇ ਜਦੋਂ ਆਪਾਂ ਕਈ ਵੇਲੇ ਬਾਹਲੇ ਆ ਨਾ ਕੱਚਿਆਂ ਘਰਾਂ 'ਚ ਉੱਠੀਏ ਜਾਂ ਕਿੱਦਾਂ ਸਿਸਟਮ ਹੋਈਏ, ਮਾੜਾ ਮਾੜਾ ਪੱਕੇ ਵੱਲ ਨੂੰ ਜਾਈਏ ਤੇ ਫਿਰ ਖੁਸ਼ੀ ਤਾਂ ਦੁੱਗਣੀ ਹੋ ਹੀ ਜਾਂਦੀ ਆ।
ਇਹ ਹਾਂ
ਬਣਨਾ ਨਹੀਂ ਸੀ, ਹੈਰੀ ਕਹਿੰਦਾ ਸੀ ਕਰ ਮੈਨੂੰ ਪੜਦੇ ਜੇ ਲਵਾ ਦਿਓ, ਸੱਚ ਕੀ ਪੇਪਰ ਲਵਾ ਦਿਓ।
ਹਾਂ
ਪੇਪਰ ਲਾ ਦੋ।
ਪੇਪਰ ਲਵਾ ਦੋ। ਅਸੀਂ 20,000 ਦਾ ਐਸਟੀਮੇਟ ਰੱਖਿਆ ਸੀ।
ਲਵਾਉਂਦੇ ਲਵਾਉਂਦੇ ਕਿੰਨਾ ਵੀ ਲੱਖ
20,000 ਦਾ।
ਨਹੀਂ, 25 30 ਤੱਕ
ਰੁਪਈਏ 'ਚ ਵਧੀਆ ਕਮਰਾ ਤਿਆਰ ਹੋ ਗਿਆ।
ਹਾਂ
ਲੱਖ, 1 ਲੱਖ ਦਾ ਇੰਨੇ ਕੁ ਦਾ ਹੀ ਹੋ।
ਇੰਨੇ ਦਾ ਹੋ ਗਿਆ, ਮਤਲਬ
ਹਾਂ।
ਇੱਥੋਂ ਦੀਂਦਾ ਹੀ ਹੁਣ।
ਟੌਪ ਦਾ ਕਮਰਾ ਪੂਰਾ ਰੈਡੀ, A ਤੋਂ ਲੈ ਕੇ Z ਵਿੱਚ ਪਾ ਕੇ।
ਵਧੀਆ, ਇਹ ਚੀਜ਼ ਦਾ ਘਾਟਾ ਨਹੀਂ ਦਿੰਦਾ ਦੇ।
ਸਹੀ ਗੱਲ ਹੈ।
ਇਹ ਉਹ ਕਿੰਨਾ ਟੇਬਲ ਬਣਾਤਾ, ਬਹੁਤ ਵਧੀਆ।
ਮੈਂ ਤਾਂ
ਉਹੀ ਤਾਂ ਗੱਲ ਵਾ, ਸਾਰਾ ਐਨ ਵਧੀਆ।
ਐਨ ਸਹੀ ਬਣਿਆ।
ਹਾਂ।
ਹੁਣ ਖੁਸ਼ ਆ?
ਹਾਂ, ਤਾਂ ਪੂਰਾ ਕਰ ਗਿਆ।
ਖੁਸ਼ ਆ।
ਤੇ ਹੁਣ ਫੇਰ ਪੜ੍ਹਨਾ ਵੀ ਆ, ਇਹ ਨਾ ਹੋਵੇ ਕਿ
ਕਾਕੇ ਨਹੀਂ, ਮੇਰਾ ਕਾਕਾ ਕਿੱਦਾਂ ਬੈਠਾ
ਆਹ
ਸੋਹਣੇ ਸੋਫਿਆਂ ਦੇ ਕਿਤਾਬਾਂ ਕੀ ਖਿੱਲਰੀਆਂ ਕਿੰਨੀਆਂ ਸੋਹਣੀਆਂ
ਯਾਰ।
ਆਹ ਇਹ ਹਾਂ, ਨਾ ਨਾ, ਇਹ
ਲੱਗਣਗੀਆਂ।
ਹਾਂ।
ਕੰਮ ਆ।
ਪੜ੍ਹਨਾ ਵੀ ਆ।
ਹੂੰ
ਹੂੰ।
ਪੜ੍ਹਨਾ ਆ।
ਆਹ ਕੰਮ
ਇਹ ਏਦਾਂ ਹੀ ਦੇਖੀ ਜਾਣਾ ਇਹਨੇ ਸਾਰਿਆਂ ਵੱਲ ਵੀ ਇਹ ਕਮਰੇ 'ਚ ਕੀ ਹੋ ਗਿਆ।
ਨਹੀਂ ਨਹੀਂ, ਉਹ ਹੈ ਉਹ ਤੂੰ ਪੜ ਜੇ ਕੇ ਆ ਜਾਵਾ ਨਾ।
ਮੈਂ ਇੱਕ ਗੱਲ ਦੇਖੀ ਆ, ਬੰਦਾ ਮਿਹਨਤ ਕਰੇ, ਜੇ ਕਹੇ ਨਾ ਵੀ ਐ ਜਾਉ ਇਦਾਂ ਤਾਂ ਕੁਛ ਨਾ ਕੁਛ ਤਾਂ ਯਾਰ ਰਿਸਕ ਲੈਣਾ ਹੀ ਪੈਂਦਾ ਮਾੜਾ ਮੋਟਾ, ਪਰ ਇਹ ਨਹੀਂ ਵੀ ਬਹਿ ਕੇ ਖਾ ਲਓ, ਕੰਮ ਕੋਈ ਨਾ ਕੋਈ ਕਰੋ, ਘਾਟਾ ਵਾਧਾ ਹੁੰਦਾ ਹੀ ਰਹਿਣਾ ਆ, ਜੋ ਮਰਜ਼ੀ ਹੁੰਦੇ ਰਹੇ, ਆਪਣੇ ਸ਼ੌਂਕ ਵੀ ਪੂਰੇ ਕਰ ਲਓ,
ਹਾਂ ਹਾਂ ਹਾਂ
ਹੂੰ, ਹੈਰੀ ਆ ਫੜੀ ਫੋਨ।
ਹਨਾ। ਇਹ ਗੱਲ ਵਾ, ਕੰਮ ਕਰੋ ਵਾਸਤਾ।
ਅਸੀਂ ਵੀ ਕੋਈ ਗੱਲ ਬਾਤ ਦੱਸ ਦਈਏ।
ਹੁਣ ਮੇਰੀ ਇੱਕ ਗੱਲ ਸੁਣੋ, ਜਿੱਦਾਂ ਵੀ ਹੁਣ ਆਪਾਂ ਆਪਣੇ ਪੰਜਾਬ 'ਚ ਦੇਖਿਆ ਦੋ ਤਿੰਨ ਮੌਤਾਂ ਵੀ ਹੋ ਗਈਆਂ, ਦੇਖ ਲਓ, ਤੁਹਾਨੂੰ ਪਤਾ ਹੀ ਆ।
ਹਾਂ।
ਉਦਾਂ ਮੈਂ ਤੁਹਾਨੂੰ ਇਹ ਮੈਂ ਤਾਂ ਕਹਿਣਾ, ਵੀ 1100 ਮੱਝ ਸੀਗੀ ਜਿਹੜੀ ਘੁੰਮਣ ਵੀਰੇ ਦੇ ਸੀਗੀ, 1100 ਮੱਝ। ਘਰੋਂ ਵੀ ਪੂਰਾ ਸਹੀ ਸੀਗਾ ਸਾਰਾ ਸੈਟਮ, ਸਰੀਰ ਪੱਖੋਂ ਵੀ। ਪਰ ਇੱਕ ਛੋਟਾ ਇੱਕ ਛੋਟਾ
ਯਕੀਨ ਹੀ ਨਹੀਂ ਹੁੰਦਾ ਵੀ ਇੰਨੇ
1600 ਹੀ ਇੰਨੀ
ਪਤਾ ਨਹੀਂ ਹੁਣ ਜਾਂ 1100 ਜਾਂ 1600, ਇੰਨੀ ਕੁ ਮੱਝ ਸੀਗੀ।
ਕਿਤੇ ਨਹੀਂ, 1100 ਕਹਿੰਦੇ, ਪਰ ਚਲੋ ਵੱਧ ਘੱਟ ਹੋ ਜੂ, ਇਦਾਂ ਤਾਂ ਨਹੀਂ ਹੈਗਾ ਹਨਾ।
ਤੇ ਇੱਕ ਥੋੜੀ ਜੀ ਮੋਢੇ ਦੀ ਇੰਜਰੀ ਸੀ, ਕੋਈ ਇਦਾਂ ਦਾ ਚੱਕਰ
ਅੱਧੇ ਘੰਟੇ ਦਾ ਆਪਰੇਸ਼ਨ ਸੀ ਜਿਹੜਾ ਉਹਨਾਂ ਨੇ 3 ਘੰਟੇ ਕਿ 6 ਘੰਟੇ ਲਾ ਕੇ, ਤੁਹਾਨੂੰ ਪਤਾ ਗਲਤ ਟੀਕਾ, ਆਪਾਂ ਫੋਟੋ ਦੇਖੀ, ਨੀਲੇ ਹੋਏ ਹੋਏ।
ਜੇ ਵਿਚਾਰੇ ਨੂੰ ਪਤਾ ਹੁੰਦਾ ਨਾ ਹੀ ਆਪਰੇਸ਼ਨ ਕਰਾਉਂਦਾ, ਉੱਥੇ ਕਿਹੜਾ ਕਿੱਦਾਂ। ਪਰ ਜਦੋਂ ਕਹਿੰਦੇ ਹੁੰਦੇ ਟਾਈਮ ਟਾਈਮ ਨਹੀਂ, ਜਵੰਦਾ ਵੀਰ ਦੇਖ ਲਓ, ਭੱਲਾ ਜਿਹੜਾ ਕਾਮੇਡੀ ਕਰਦਾ ਸੀ, ਉਹ ਵੀ ਦੇਖ ਲਓ, ਕਿੰਨੇ ਬੰਦੇ ਚੱਲ ਗਏ ਆ।
ਸਾਲ ਦੇ ਵਿੱਚ ਕਿੰਨੇ ਆ। ਹੁਣ ਇੱਕ ਦੇ ਗੋਲੀ ਮਾਰਤੀ ਸਰਪੰਚ ਤੇ, ਉਹਦੀ ਵੀ ਅੱਜ
ਇੱਕ ਸਭ ਤੋਂ ਦਰਦਨਾਕ ਘਟਨਾ ਜਿਹੜੀ, ਮਤਲਬ ਇਹ ਤਾਂ ਹੁੰਦੀ ਆ ਮੌਤ, ਕਿਸੇ ਨੂੰ ਜਵਾਨੀ ਟਾਈਮ ਆ ਗਈ, ਕਿਸੇ ਨੂੰ ਬੁਢੇਪੇ ਟਾਈਮ ਆ ਗਈ, ਪਰ ਮਾਂ ਪਿਓ ਨੂੰ ਉਨਾ ਹੀ ਦੁੱਖ ਹੁੰਦਾ। ਇੱਕ ਜਿਹੜੀ ਹੁੰਦੀ ਆ ਘਟਨਾ, ਮੈਂ ਹੁਣ ਆਹ ਕਿਹੜੇ ਦੀ ਦੇ ਸੀਗੀ, ਮਤਲਬ ਇੱਕ ਜਨਾਨੀ ਦੇ ਚਾਂਦੀ ਦੇ ਗਿੱਟਿਆਂ 'ਚ ਪਾਏ ਸੀ ਕੜੇ।
ਕੜੇ ਜਿਹੇ ਨੀ ਗਿੱਟਿਆਂ 'ਚ ਪਾਏ ਹੁੰਦੇ ਆ ਜਦੋਂ
ਮੈਂ ਆਪਣੇ ਲੋਕਾਂ ਦੀ ਇਹ ਸ਼ਰਮ, ਮੈਂ ਲੋਕਾਂ ਨੂੰ ਇਹ ਕਹਿੰਦਾ ਵੀ ਕਿੱਦਾਂ ਦੇ ਉਹ ਲੋਕ ਆ ਯਾਰ, ਸਾਡੇ ਝਰੀਟ ਵੀ ਆਏ ਵੇ।
50 ਕੁ ਸਾਲ ਦੀ ਹੋਣੀ ਬੁੱਢੀ।
50 ਸਾਲ ਦੀ, ਕੜੇ ਪਾਏ ਗਿੱਟਿਆਂ ਦੇ ਵਿੱਚ, ਮਤਲਬ ਕੜੇ ਲੱਥੇ ਨਹੀਂ, ਉਹਨਾਂ ਨੇ ਦੋਨੇ ਪੈਰ ਵੱਢ ਦਿੱਤੇ ਗਿੱਟਿਆਂ ਤੋਂ, ਕੜੇ ਲਾਹੁਣ ਦਾ ਕਰਕੇ।
ਵੱਢ ਤੇ, ਗਿੱਟੇ ਵੱਢ ਕੇ।
ਯਾਰ ਕਿੱਦਾਂ ਦੇ ਲੋਕ ਆ, ਮੈਨੂੰ ਸਮਝ ਨਹੀਂ ਆਉਂਦੀ।
ਇੰਨੇ ਲੋਕ, ਨਸ਼ਾ ਵੱਧ ਗਿਆ ਹੈ
ਰਾਜਵੀਰ ਜਵੰਦੇ ਦੇ ਜਿਹੜਾ ਸੰਸਕਾਰ ਹੈ, 150 ਫੋਨ ਚੋਰੀ ਹੋ ਗਿਆ ਉੱਥੋਂ। ਯਾਰ ਕਿੱਡੇ ਦਿਲ ਆ ਬੰਦੇ, ਕਿੱਦਾਂ ਦਾ ਕੰਮ ਹੋਇਆ ਤਾਂ ਉਹ ਆਪਣਾ ਗੈਂਗ ਬਣੀ ਆ।
ਸ਼ਰਮ ਨਹੀਂ ਆਉਂਦੀ, ਮੈਂ ਕਹਿੰਦੀ ਸ਼ਰਮ ਨਹੀਂ।
ਚੋਰ ਬਣਾਉਣ ਕਿੱਥੇ ਲੇਖਾ ਦੇਣਗੇ ਯਾਰ, ਮੈਨੂੰ ਸਮਝ ਨਹੀਂ ਆਉਂਦੀ ਕਿੱਦਾਂ ਕਿੱਦਾਂ ਦੇ ਬੰਦੇ ਦੁਨੀਆ ਦੇ।
ਪੰਜਾਬ 'ਚ ਰਹਿਣਾ ਹੁਣ ਨਾ ਸੇਫ ਜਿਹਾ ਨਹੀਂ ਲੱਗਦਾ, ਤਾਈਓ ਲੋਕੀ ਖਰੇ ਬਾਹਰ ਭੱਜੀ ਜਾਂਦੇ ਆ, ਕਹਿ ਦਿੰਦੇ ਆ ਹਨਾ।
ਮੈਂ ਇੱਕ ਗੱਲ ਕਹਿਣਾ, ਇਹ ਤਾਂ ਹੀ ਜਦੋਂ ਨੰਬਰ 1, ਜੇ ਕੋਈ ਕਿਸੇ ਨਾਲ ਗਲਤ ਕੰਮ, ਬਲਾਤਕਾਰ ਜਾਂ ਕਿਸੇ ਨਿਆਣੇ ਨਾਲ ਕੋਈ ਕਰਦਾ, ਉਹਨੂੰ ਉਸੇ ਹੀ ਟਾਈਮ ਗੋਲੀ ਮਾਰੋ, ਜਿੱਦਾਂ ਦੁਬਈ 'ਚ ਰੂਲ ਆ। ਆਬੂ ਧਾਬੂ ਸਾਰੇ ਏਰੀਏ ਵਿੱਚ, ਮੁੜ ਕੇ ਕੋਈ ਇਦਾਂ ਦਾ ਕੰਮ ਨਾ ਕਰੂ। ਜੇ ਚੋਰੀ ਕਰਦਾ, ਉਹਨੂੰ ਉਦੋਂ ਹੀ ਸਜ਼ਾ ਦਿਓ। ਮੈਂ ਕਿਹਾ ਫੇਰ ਕੰਮ ਸੈੱਟ ਆਉਣਾ।
ਇੱਕ ਹਨਾ
ਹਜੇ ਪਹਿਲਾਂ ਫੜ ਕੇ ਲੈ ਕੇ ਜਾਈਦਾ ਆ, ਮਗਰੇ ਹੀ ਫਰਮਾਇਸ਼ਾਂ ਸ਼ੁਰੂ ਹੋ ਜਾਂਦੀਆਂ। ਕਿਉਂ ਹੋ ਜਾਂਦੀਆਂ?
ਮੇਰੇ ਤੇਰੇ ਵਰਗੇ ਫੜ
ਕਿਉਂ ਫਰਮਾਇਸ਼ਾਂ ਸ਼ੁਰੂ ਹੋ ਜਾਂਦੀਆਂ? ਕਿਉਂਕਿ ਉਹਨਾਂ ਦੀਆਂ ਵੋਟਾਂ ਹੁੰਦੀਆਂ। ਅਗਲਿਆਂ ਨੂੰ ਵੋਟਾਂ ਦੇਖਣੀਆਂ, ਪ੍ਰਵਾਸੀਆਂ ਦੀਆਂ ਸਾਰਿਆਂ ਦੀਆਂ ਵੋਟਾਂ ਬਣਾਤੀਆਂ। ਮਤਲਬ ਲਾ ਲਓ ਸਾਰਿਆਂ ਦੀਆਂ ਆਧਾਰ ਕਾਰਡ ਬਣੇ ਆ, ਸਾਰਿਆਂ ਵੋਟਾਂ। ਉਹ ਆਉਣ, ਮੈਂ ਇਹ ਨਹੀਂ ਕਹਿੰਦਾ ਨਾ ਆਉਣ, ਕੰਮ ਕਰਨ ਵਧੀਆ, ਆਪਣਾ ਕਮਾਉਣ ਤੇ ਆਪਣੇ ਉੱਥੇ ਆਧਾਰ ਕਾਰਡ, ਵੋਟ ਪਾਉਣ, ਉੱਥੇ ਜਾਣ, ਕਿਉਂਕਿ ਉੱਥੇ ਵੀ ਸਰਕਾਰਾਂ ਬਣਦੀਆਂ ਆ। ਜ਼ਰੂਰੀ ਥੋੜਾ ਯਾਰ ਇੱਥੇ ਆਧਾਰ ਕਾਰਡ ਤੇ ਵੋਟਾਂ ਪਾਉਣੀਆਂ ਆ, ਠੀਕ ਆ ਨਾ? ਮੈਂ ਸਾਰੇ ਪ੍ਰਵਾਸੀਆਂ ਨੂੰ, ਬੰਦੇ ਵਿੱਚ ਚੰਗੇ ਵੀ ਬਹੁਤ ਆ, ਉਹਨਾਂ ਦੇ ਬੰਦੇ ਚੰਗੇ ਵੀ ਬਹੁਤ ਆ, ਪਰ ਵਿੱਚ ਜਿੱਦਾਂ ਹੁਣ ਆਪਣੇ ਵੀ ਪੰਜਾਬੀਆਂ ਵਿੱਚ ਜਿੱਥੇ ਚੰਗੇ ਆ, ਮਾੜੇ ਵੀ ਹੁੰਦੇ, ਹਰ ਨਸਲ ਦੇ ਵਿੱਚ ਬੰਦਾ ਮਾੜਾ ਹੁੰਦਾ। ਪਰ ਮੈਂ ਤੁਹਾਨੂੰ ਇਹ ਗੱਲ ਕਹਿਣਾ, ਹੁਣ ਇੱਕ ਗੱਲ ਸੁਣੋ, ਆਪਣੇ ਪ੍ਰਵਾਸੀਆਂ ਵਾਲੀ ਤਾਂ ਗੱਲ ਚੱਕ ਹੋਈ ਕਿਉਂਕਿ ਇਹ ਕੰਮ ਪ੍ਰਵਾਸੀ ਨੇ ਕੀਤਾ, ਇਹ ਕੰਮ ਪੰਜਾਬੀ ਵੀ ਕਰਦੇ ਆ। ਸਜ਼ਾ ਬਰਾਬਰ ਦੀ ਮਿਲਣੀ ਚਾਹੀਦੀ ਆ। ਅਮਰੀਕਾ ਦੇ ਵਿੱਚ ਆਪਣੇ ਟਰੱਕ ਡਰਾਈਵਰ ਕੋ ਬੰਦੇ ਮਰ ਗਏ, ਉਹ ਗੱਲ ਤਾਂ ਚੱਕ ਹੋਈ ਕਿਉਂਕਿ ਉਹ ਪੰਜਾਬੀ ਸੀ। ਕਿਉਂ ਗੋਰਿਆਂ ਕੋ ਵੀ ਬੰਦੇ ਮਰਦੇ ਆ। ਗੱਲ ਇਹ ਨੀ ਗੀ ਵੀ ਹੁਣ ਆਪਾਂ ਉਹਨਾਂ ਨੂੰ ਕਹਿੰਦੇ ਸਾਡਾ ਪੰਜਾਬੀ ਛਡਾਓ, ਵੀ ਉਹਨਾਂ ਕੋ ਨਹੀਂ ਐਕਸੀਡੈਂਟ ਹੋ ਗਿਆ ਉਹਦੀ ਸਜ਼ਾ ਘਟਾਓ। ਤੇ ਇੱਥੇ ਹੀ ਕਿਸੇ ਪ੍ਰਵਾਸੀ ਨੇ ਕਹਿਣਾ, ਆਪਾਂ ਕਹਿੰਦੇ ਭਜਾਓ। ਮੈਂ ਭਜਾਉਣ ਦੇ ਹੱਕ 'ਚ ਨਹੀਂ, ਮੈਂ ਇਹ ਕਹਿਣਾ ਵੀ ਜਿੱਥੇ ਹਰ ਕਾਸਟ ਦੇ ਵਿੱਚ ਮਾੜੇ ਬੰਦੇ ਆ, ਉਹਨਾਂ ਦਾ ਵਿਰੋਧ ਕਰੋ।
ਹੁਣ ਕਈ ਭਈਏ ਜਿਹੜੇ ਬਾਹਰਲੇ ਆਏ ਹੋਏ ਆ, ਇੱਥੇ ਹੀ ਜੰਮੇ, ਇੱਥੇ ਹੀ ਨਿਆਣਿਆਂ ਨਾਲ ਪਲੇ ਆ, ਤਾਂ ਉਹ ਤਾਂ ਪਤਾ ਹੀ ਨਹੀਂ
ਉਹਨਾਂ ਦਾ ਪਤਾ ਨਹੀਂ ਲੱਗਦਾ ਪੰਜਾਬੀ ਆ ਜਾਂ ਕੀ ਆ।
ਪੰਜਾਬੀ ਆ ਭਈਏ।
ਮੇਰੇ ਇਹ ਸਾਰਾ ਕੁਝ ਸਿਸਟਮ ਸਹੀ ਹੈ ਨਾ, ਜੇ ਸਰਕਾਰ ਇਹਨਾਂ ਦੀਆਂ ਵੋਟਾਂ ਨਾ ਬਣਾਵੇ ਤੇ ਨਾ ਆਧਾਰ ਕਾਰਡ ਬਣਾਵੇ ਤੇ ਨਾ ਇਹਨਾਂ ਨੂੰ ਮਤਲਬ ਤਾਂ ਇੱਥੇ ਮਤਲਬ ਥਾਂ ਲੈ ਹੋਵੇ, ਬਸ ਆਪੇ ਹੀ ਆਪਣਾ ਕੰਮ ਕਰਨ, ਉੱਥੇ ਜਾਣ।
ਗੁੱਜਰ ਲੈਣ ਆਉਂਦਾ ਗਾੜੀ
ਇੱਕ ਆ ਜਿਹੜਾ ਨਾ ਕਹਿੰਦੇ ਆ ਵੀ ਹਨਾ, ਜਿੱਦਾਂ ਹੁਣ ਵੈਂਟੀਲੇਟਰ ਤੇ ਬੰਦਾ ਆਇਆ, ਕਹਿੰਦੇ ਸੀ ਉਹ ਭਾਜੀ ਦਾ ਆਪਣੇ ਜਲੰਧਰ ਜਿਹੜਾ ਗਾਉਣ ਵਾਲਾ ਸਿੰਗਰ ਸੀ, ਵੀ ਉਹਨਾਂ ਦਾ ਦਿਮਾਗ ਡੈੱਡ ਸੀਗਾ ਹਨਾ, ਰੀੜ੍ਹ ਦੀ ਹੱਡੀ ਦਾ ਵੀ ਇਲਾਜ ਹੈਗਾ, ਧੌਣ ਦੇ ਮਣਕਿਆਂ ਦਾ ਵੀ ਚਲੋ ਇਲਾਜ ਹੈਗਾ ਥੋੜਾ ਬਹੁਤਾ, ਪਰ ਬ੍ਰੇਨ ਡੈੱਡ ਦਾ ਇਲਾਜ ਨਹੀਂ ਹੈਗਾ। ਹੁਣ ਉਹਨਾਂ ਨੂੰ ਵੈਂਟੀਲੇਟਰ ਤੇ ਪਾ ਕੇ ਇੱਕ ਹਫ਼ਤਾ ਉਦਾਂ ਹੀ ਪੈਸੇ ਵੱਟੀ ਗਏ। ਹਸਪਤਾਲ ਤਾਂ ਲੁੱਟਣ ਤੇ ਹੋਏ ਹੋਏ ਆ।
ਸਰਕਾਰ ਨੂੰ ਇੱਕ ਗੱਲ ਸੁਣੋ, ਪਹਿਲੀ ਗੱਲ ਆ, ਸਾਡੇ ਲੋਕਾਂ ਨੇ, ਸਰਕਾਰ ਨੇ ਨਾ, ਸਰਕਾਰੀ ਹਸਪਤਾਲਾਂ ਦੀ ਜਖਣਾ ਪੱਟੀ ਪਈ ਆ। ਜੇ ਸਰਕਾਰੀ ਹਸਪਤਾਲ ਵਿੱਚ, ਮੈਂ ਨਹੀਂ ਕਹਿੰਦਾ ਡਾਕਟਰ ਸਾਰਿਆਂ ਦਾ ਟੌਪ ਤੇ ਤੇ ਡਿਗਰੀਆਂ ਵਾਲੇ ਹੁੰਦੇ ਆ, ਸਿਰਫ ਲੋਕੀ ਕਿਉਂ ਨਹੀਂ ਜਾਂਦੇ? ਕਿਉਂਕਿ ਉੱਥੋਂ ਦਾ ਸਿਸਟਮ ਨਹੀਂ ਸਹੀ ਹੁੰਦਾ, ਕਮਰੇ ਨਹੀਂ, ਬਾਥਰੂਮ ਨਹੀਂ, ਰਹਿਣ ਸਹਿਣ ਨਹੀਂ, ਕੋਈ ਪੁੱਛਦਾ ਨਹੀਂ। ਤੇ ਡਾਕਟਰ ਸਾਰਿਆਂ ਨਾਲ ਇੱਕ ਨੰਬਰ। ਪ੍ਰਾਈਵੇਟ ਕਿਉਂ ਭੱਜਦੇ? ਤੁਹਾਨੂੰ ਬਸ ਸਫਾਈ ਚਾਹੀਦੀ, ਚਾਰ ਜਣੇ ਆ ਕੇ ਚੁੰਬੜ ਗਏ।
ਬਸ।
ਮੈਂ ਸਿਰੇ ਦੇ ਬੇਈਮਾਨ ਹੁੰਦੇ ਉਹ ਬੰਦੇ। ਮੈਂ
ਅਸਲ 'ਚ ਹਨਾ, ਮੇਰੇ ਹਿਸਾਬ ਨਾਲ ਤਾਂ ਡਾਕਟਰ ਉਹੋ ਹੀ ਆ ਜਿਹੜਾ ਐਨ ਬਜ਼ੁਰਗ ਹੋ ਚੁੱਕਾ ਹੈ। ਅੱਜ ਕੱਲ੍ਹ ਤਾਂ ਉਸ ਡਾਕਟਰ ਆ, ਜਿਹੜੇ ਨਵੇਂ ਡਾਕਟਰ ਨੇ ਡਰ ਲੱਗਦਾ, ਕਿਉਂਕਿ ਅੱਜ ਕੱਲ੍ਹ ਤਾਂ ਐਕਸਪੈਰੀਮੈਂਟ ਚੱਲਦੇ ਆ। ਨਵੇਂ ਨਵੇਂ ਡਾਕਟਰ ਆ, ਡਿਗਰੀਆਂ ਹੁੰਦੀਆਂ ਨਹੀਂ ਕੋਲ, ਪਰ ਪੈਸਿਆਂ ਨਾਲ ਵੱਢ ਕੇ
ਸਰਕਾਰ ਨੂੰ ਇੱਕ ਹੋਰ ਗੱਲ ਚਾਹੀਦੀ ਆ, ਜਦੋਂ ਬੰਦਾ ਦਾਖਲ ਹੋ ਗਿਆ ਨਾ, ਆਕਸੀਜਨ ਲੱਗ ਜੀ, ਵੈਂਟੀਲੇਟਰ ਤੇ, ਉਦੋਂ ਤੋਂ ਸ਼ੁਰੂ ਕਰ ਦੇਵੇ। ਜੇ ਬੰਦਾ ਬਚਦਾ ਆ ਫੇਰ ਪੈਸੇ ਦੇਣ, ਨਹੀਂ ਤਾਂ ਇੱਕ ਪੰਜੀ ਨਹੀਂ ਮਿਲਣੀ ਚਾਹੀਦੀ। ਸਾਰੇ ਡਾਕਟਰ ਦੇਖਿਓ ਦਿਲੋਂ ਕਰਨਗੇ ਉਹਦਾ, ਨਹੀਂ ਤਾਂ ਨਹੀਂ ਕਰਨਗੇ, ਜਵਾਬ
ਲੋਥ ਦੇ ਪੈਸੇ ਲੈਂਦੇ ਉਹ, ਮਰੇ ਹੋਏ ਬੰਦੇ ਦੇ ਪੈਸੇ ਲੈਂਦੇ ਆ।
ਕਿਉਂਕਿ ਡਾਕਟਰ ਕੋਲ ਲੱਖਾਂ ਮਰੀਜ਼ ਖਤਮ ਹੁੰਦੇ ਆ, ਜੇ ਦੋ ਚਾਰ ਮਰ ਗਏ ਉਹ ਨਿਗਾਹ ਚ ਆ ਜਾਣੇ ਆ, ਮੈਂ ਇਹ ਗੱਲ ਕਹਿਣਾ। ਪਰ ਗੱਲ ਇਹ ਆ ਵੀ ਇੱਕ ਰੂਲ ਬਣਨਾ ਚਾਹੀਦਾ। ਮੈਂ ਡਾਕਟਰਾਂ ਦੀ ਵੀ ਨਹੀਂ ਗਲਤੀ ਕਹਿੰਦਾ, ਕਿਉਂਕਿ ਸਾਰੇ ਨਹੀਂ ਬਚਣੇ ਹੁੰਦੇ, ਕਿਸੇ ਨੂੰ ਵੀ ਕੁਝ ਹੋ ਸਕਦਾ। ਪਰ ਇੱਕ ਇਹ ਜ਼ਰੂਰ ਬਣਨਾ ਚਾਹੀਦਾ ਵੀ ਜੇ ਬੰਦਾ ਨਹੀਂ ਬੋਲਦਾ, ਵੈਂਟੀਲੇਟਰ ਤੇ ਆ, ਤਾਂ ਉਹਦੀ ਦਵਾਈ ਦੇ ਪੈਸੇ ਨਹੀਂ ਲੱਗਣੇ ਚਾਹੀਦੇ ਜਦ ਤਾਈਂ ਬੰਦਾ ਠੀਕ ਨਾ ਹੋਵੇ।
ਜੇ ਠੀਕ ਹੋ ਜਾਵੇ।
ਨਹੀਂ ਤਾਂ ਤੁਸੀਂ ਸਿੱਧਾ ਜਵਾਬ ਦਿਓ ਭਾਈ ਵੀ ਸਾਡੇ ਵੱਸ 'ਚ ਨਹੀਂ ਆਉਂਦੀ ਗੱਲ, ਤੇ ਤੁਸੀਂ ਲੈ ਜਾਓ।
ਉਹ ਏਦਾਂ 2.5 ਲੱਖ ਰੁਪਈਆ ਲੈ ਲਿਆ ਨੇੜਿਓਂ।
ਓਏ ਨਹੀਂ ਡੈਡੀ, ਗੱਲ ਸੁਣ। ਇੱਕ ਮਿੰਟ, 4-5 ਦਿਨ ਤਾਂ ਬੰਦੇ ਹਰ ਹਸਪਤਾਲ ਜਦੋਂ ਬਦਲਦੇ, ਇਹੀ ਪਤਾ ਕਰਦੇ ਰਹਿੰਦੇ ਇਹਨੂੰ ਬਿਮਾਰੀ ਕਿਹੜੀ, ਬਿਮਾਰੀ ਕਿਹਨੂੰ, ਜਦ ਤੇ ਬੰਦਾ ਅੱਧਾ ਰਹਿ ਜਾਂਦਾ। ਜੇ ਤੁਹਾਡੇ ਦਿਮਾਗ 'ਚ ਨਹੀਂ ਗੱਲ ਆਉਂਦੀ, ਹੁਣ ਚਲੋ ਰਾਜਵੀਰ ਜਵੰਦਾ ਨੂੰ ਹੋਰ ਹਸਪਤਾਲ ਲੈ ਕੇ ਚੱਲੇ ਸੀ, ਉਹ ਯਾਰ ਕਿੱਦਾਂ ਜਾਣ ਦਿੰਦੇ? ਜੇ ਉੱਥੇ ਜਾ ਕੇ ਠੀਕ ਹੋ ਜਾਂਦਾ ਤੇ ਦੂਜੇ ਹਸਪਤਾਲ ਦੀ ਆਪੇ ਬੇਇੱਜ਼ਤੀ ਹੋਣੀ, ਕਹਿਣਾ ਇੱਥੇ ਇਹਨਾਂ ਤੋਂ ਨਹੀਂ ਠੀਕ ਹੋਇਆ, ਉੱਥੇ ਠੀਕ ਹੋ ਗਿਆ।
ਸਹੀ ਗੱਲ।
ਕੀ ਪਤਾ ਉਹਨਾਂ ਨੇ ਕੋਈ ਟੀਕਾ ਲਾਤਾ ਹੋਵੇ ਜਾਂ ਕੋਈ ਗੱਲ ਹੋ ਗਈ ਹੋਵੇ।
ਹੁਣ ਆਹ ਵਰਿੰਦਰ ਤੇ ਘੁੰਮਣ ਦੇ ਵੀ ਤਾਂ ਟੀਕਾ ਹੀ ਲੱਗ ਗਿਆ ਗਲਤ।
ਉਹੀ ਤੇ ਗੱਲ ਦਾ ਗਲਤ ਮਲਤ ਟੀਕਾ ਲਾ।
ਉਹ ਜਿੱਦਣ ਇਹਦਾ ਆਪਰੇਸ਼ਨ ਹੈ, ਉਦੋਂ ਦੀ ਪਹਿਲਾਂ ਵੀਡੀਓ ਪਾਈ ਉਹਨਾਂ ਨੇ, ਉਹ ਵਿੱਚ ਵੜਨ ਲੱਗੇ ਜਿਹੜੇ MRI ਹੁੰਦਾ ਆ ਵੀ ਮੇਰੇ ਆ ਇੱਥੋਂ ਬਿਸਟ ਜਿਹੜੇ ਵਾ ਵੀ ਵਿੱਚ ਨਹੀਂ ਵੜਦੇ, ਮੈਂ ਇਦਾਂ ਹੋ ਕੇ ਜਾਣਾ।
machine ਦੇ, ਮਸ਼ੀਨ ਦੇ।
ਤੇ ਉਹ ਤੋਂ ਬਾਅਦ ਚ ਉਹਦਾ ਆਪਰੇਸ਼ਨ ਸੀਗਾ। ਅੱਧੇ ਘੰਟੇ ਦਾ ਆਪਰੇਸ਼ਨ ਤੇ 6 ਘੰਟੇ ਲਾਤੇ ਅੰਦਰ ਡਾਕਟਰਾਂ ਨੇ। ਖਰੇ ਕੀ ਕੀਤਾ, ਖਰੇ ਕਦੋਂ ਦਾ ਮੁੱਕਾ ਸੀ ਜਿਹੜਾ ਨੀਲਾ ਉਹ ਹੋਇਆ ਸੀ, ਉਹ ਦੇਖੀ।
ਭਾਈ, ਆਪਾਂ ਨੂੰ ਹੁੰਦਾ ਪੈਸੇ ਕਿੱਥੋਂ ਇਕੱਠੇ ਕਰਨੇ, ਦਵਾਈ ਕਿੱਥੋਂ ਕਰਨੀ, ਸਾਡਾ ਮਰੀਜ਼ ਆ, ਸਾਡਾ ਘਰ ਦਾ ਆ। ਉਹਨਾਂ ਕਈ, ਮੈਂ ਸਾਰੇ ਡਾਕਟਰਾਂ ਨੂੰ ਫੇਰ ਮੈਂ ਗੱਲ ਕਹਿੰਦਾ, ਸਾਰਿਆਂ ਨੂੰ ਨਹੀਂ ਕਹਿੰਦਾ, ਕੁਛ ਜਿਹੜੇ ਲਾਲਚੀ ਆ, ਉਹਨਾਂ ਦਾ ਬਣ ਗਿਆ ਬਿਜ਼ਨਸ। ਉਹਨਾਂ ਨੂੰ ਤਾਂ ਹੈਗਾ ਗਾਹਕ ਆ ਗਿਆ ਵੀ ਸਾਡੇ ਕੋਲ।
ਹਾਂ, ਏਦਾਂ ਹੀ ਆਉਂਦਾ।
ਚੱਲ ਮੈਂ ਸਿੱਧੀ ਗੱਲ ਦੱਸਾਂ, ਗਾਹਕ ਆ ਗਿਆ। ਹੁਣ ਮੈਂ ਪਿੱਛੇ ਜੇ ਇਲਾਜ ਕਰਾਇਆ ਇੱਕ ਹਸਪਤਾਲ, ਪਹਿਲਾਂ ਤੁਹਾਨੂੰ 3 ਦਿਨ ਉਹ ਕਰਦੇ ਰਹੇ ਵੀ ਕਿਸੇ ਇੱਥੇ ਲਗਾਇਆ ਸੀ ਪਿੰਡੋਂ ਵੀ ਤੁਹਾਡਾ ਕਾਰਡ ਚੱਲੂ, ਕਾਰਡ ਚੱਲੂ, ਕਾਰਡ।
ਉਹ ਵੀ ਇਦਾਂ ਹੀ ਹੋਇਆ।
3 ਦਿਨ ਕਰਕੇ ਉਹਨਾਂ ਨੇ ਕਾਰਡ ਚੱਲੂ, ਕਾਰਡ ਚੱਲੂ, ਬੰਦਾ ਹੀ ਪੂਰਾ ਕਰ ਦਿੱਤਾ ਜੀ। ਕਾਰਡ ਫੇਰ ਨਹੀਂ ਚਲਾਇਆ। ਮਤਲਬ ਇੰਨੀ ਛੱਲ ਲਾਉਂਦੇ ਯਾਰ, ਮੈਂ ਤੁਹਾਨੂੰ
ਤੇ ਜਦੋਂ ਉਹ ਹੋ ਗਿਆ ਪੂਰਾ, ਉਹ ਅੰਕਲ ਪੂਰਾ ਹੋ ਗਿਆ, ਤਾਂ ਉਹ ਕੀ ਕੀਤਾ?
ਰਾਤੋਂ ਰਾਤ ਕਹਿਣਾ 15 20 ਹਜ਼ਾਰ ਹੋਰ ਬਣਾਈ ਜਾਣ।
ਪੈਸੇ ਜਮ੍ਹਾਂ ਕਰ ਪੈਸੇ ਜਮ੍ਹਾਂ ਕਰੋ।
2 ਦਿਨ ਮੈਂ ਮਤਲਬ ਅਸੀਂ ਲੇਟ ਪਹੁੰਚੇ ਸਾਰੇ ਜਣੇ ਤੇ ਦਵਾਈ ਨਹੀਂ ਉਹਨਾਂ ਨੇ ਥੱਲਿਓਂ ਦਿੱਤੀ, ਜਾਂ ਤੇ ਪੈਸੇ ਨਹੀਂ ਦਿੱਤੇ, ਤੇ ਰਾਤੋਂ ਰਾਤ ਫਿਰ ਤੁਸੀਂ ਦਵਾਈ ਕਿੱਥੋਂ ਲੈ ਆਂਦੀ?
ਵੀ ਮਰੀਜ਼ ਕਿਹੜਾ ਚੱਕ ਕੇ ਲੈ
ਸ਼ਾਮੀ ਉਹਨਾਂ ਹਿਸਾਬ ਕਰਕੇ ਗਏ, ਰਾਤੋਂ ਰਾਤ ਕਹਿੰਦੇ ਜੀ 12 15 ਹਜ਼ਾਰ ਰੁਪਏ ਬਣ ਗਿਆ ਜੀ।
ਤੜਕੇ 5 ਵਜੇ ਫੋਨ ਆ ਗਿਆ।
ਆਹੋ, ਦੋ ਲਾਸ਼ ਹੀ ਨਾ ਦੇਣ ਜਾਤੇ ਪੈਸੇ ਹੀ ਨਹੀਂ ਦਿੰਦੇ। ਇਦਾਂ ਦਾ ਕੰਮ ਆ, ਇਹਨਾਂ ਨੇ ਬਹੁਤ ਬੁੱਚੜਪੁਣਾ ਕੀਤਾ।
ਫੇਰ ਅਸੀਂ ਥੋੜਾ ਜਿਹਾ ਡਰਾਇਆ ਧਮਕਾਇਆ ਵੀ ਅਸੀਂ ਕਿਹਾ ਵੀ ਅਸੀਂ ਵੀਡੀਓ ਪਾਉਣੀ ਆ ਵੀ ਸਾਡਾ ਬੰਦਾ ਇਦਾਂ ਸੀਗਾ ਤੇ ਇਦਾਂ ਹੋਇਆ ਆ, ਤੇ ਫੇਰ ਉਹਨਾਂ ਨੇ ਫਿਰ ਕੁਝ ਕੀਤਾ ਹਨਾ, ਫੇਰ ਨਹੀਂ ਪੈਸੇ ਨਹੀਂ, ਫੇਰ ਨਹੀਂ ਪੈਸੇ ਤੇ ਪੈਸੇ ਲੈਂਦੇ, ਫੇਰ ਪੈਸੇ ਛੱਡ ਹੀ ਨਹੀਂ ਸਕਦਾ।
ਫੇਰ ਨਹੀਂ ਪੈਸੇ ਲਏ। ਜੇ ਤੁਸੀਂ ਇੰਨੇ ਸੱਚੇ ਸੀ ਫੇਰ ਕਾਹਤੋਂ ਪੈਸੇ ਛੱਡੇ? ਤੇ ਤੁਹਾਡੇ ਕੋਲ ਸਬੂਤ ਸੀ, ਪਰਚੀਆਂ ਸੀ, ਫੇਰ ਤੁਸੀਂ ਪੈਸੇ ਲੈ ਕੇ ਬੰਦਾ ਛੱਡਦੇ।
ਇਦਾਂ ਦੇ ਲੋਕੀ ਵੀ ਹੈਗੇ ਆ, ਇਦਾਂ ਦੇ ਹਸਪਤਾਲ, ਹੁਣ ਅਸੀਂ ਨਾਂ ਨਹੀਂ ਲੈਣਾ ਚਾਹੁੰਦੇ, ਪਰ ਇਦਾਂ ਦੇ ਹਸਪਤਾਲ ਵੀ ਹੈਗੇ ਆ।
ਮਤਲਬ ਇਹਨੂੰ ਕਹਿੰਦੇ ਕਲਯੁਗ ਦਾ ਜ਼ਮਾਨਾ ਆ ਗਿਆ ਭਾਈ, ਵੀ ਔਖਾ ਹੋ ਗਿਆ ਸਾਰਾ ਕੁਝ ਸਿਸਟਮ।
ਡਰ ਲੱਗਦਾ ਹਸਪਤਾਲਾਂ 'ਚ।
ਇਸ ਲਈ ਆਪਣੇ ਹਰ ਇੱਕ ਸਿਹਤ ਦਾ ਜਿੱਥੇ ਵੀ ਜਾਣਾ ਧਿਆਨ ਰੱਖੋ। ਜ਼ਿਆਦਾਤਰ ਸਰਕਾਰੀ ਥੋੜਾ ਜਿਹਾ ਟਾਈਮ ਜ਼ਰੂਰ ਲੱਗਦਾ ਆ, ਮੈਂ ਕਹਿੰਦਾ, ਪਰ ਸਰਕਾਰ ਨੂੰ ਚਾਹੀਦਾ ਉਹਨਾਂ ਹਸਪਤਾਲਾਂ 'ਚ ਵੀ।
ਪਰ ਡਾਕਟਰ ਡਿਗਰੀਆਂ ਵਾਲੇ।
ਹੁਣ ਤੁਸੀਂ ਇੱਕ ਗੱਲ ਹੋਰ ਸੁਣ ਲਓ, ਸਰਕਾਰੀ ਹਸਪਤਾਲ ਦੇ ਵਿੱਚ ਸਾਰੇ ਹੀ ਪ੍ਰਵਾਸੀ ਬੈਠੇ, ਥੁੱਕ ਥੁੱਕ ਗੰਦ ਪਾਇਆ ਯਾਰ, ਕਿੱਥੇ ਬੰਦਾ ਦਾਖਲ ਹੋ ਜੂ?
ਹਾਂ, ਉਹ
ਉਹਨਾਂ ਦਾ ਵੱਖਰਾ ਬਣਨਾ ਚਾਹੀਦਾ ਕੋਈ ਯਾਰ ਸਿਸਟਮ ਵੀ ਇਹ
ਤੇ ਨਹੀਂ ਜਾਣ ਵੀ ਤਾਂ ਸਫਾਈ ਤੇ ਰੱਖਣ ਕਮ ਸੇ ਕਮ, ਉਹ ਤਾਂ ਹੈ ਹੀ ਨਹੀਂ ਕੋਈ ਸਿਸਟਮ ਵੀ ਸਫਾਈ ਸਫੂਈ ਵਾਲਾ ਤਾਂ ਹੈ ਹੀ
ਵੀਹ ਵੀਹ ਇੱਕ ਇੱਕ ਕਮਰੇ 'ਚ ਵੜੇ ਆ ਨਿਆਣੇ ਲੈ ਕੇ ਯਾਰ, ਕਿੱਥੇ ਬੰਦਾ ਹੋ ਜੂ? ਕੋਈ ਸਰਕਾਰ ਵੱਲੋਂ ਰੂਲ ਬਣਾਉਣੇ ਚਾਹੀਦੇ ਆ, ਕੋਈ ਸਿਸਟਮ ਕਰਨਾ ਚਾਹੀਦਾ।
ਸਾਡੇ ਕਾਲਾ sangha ਇੰਨਾ ਵਧੀਆ ਹਸਪੀਟਲ ਸੀ ਨਾ, ਆਲੇ ਦੁਆਲੇ ਦੇ 20 ਪਿੰਡ 25 ਮੈਨੂੰ ਲੱਗਦਾ ਆਪਣੇ ਇੱਥੇ ਆਉਂਦੇ ਸੀਗੇ।
ਹੋਰ।
ਤੇ 4-5 ਸਾਲ ਹੋ ਗਏ, 6 ਸਾਲ ਹੋ ਗਏ।
ਉਹ ਹਸਪਤਾਲ ਹੀ ਚੱਕਿਆ ਗਿਆ, ਲੈਬੋਰਟਰੀ ਬਣਾਤੀ।
ਲੈਬੋਰਟਰੀ ਬਣਾਤੀ, ਇੰਨਾ ਵਧੀਆ ਹਸਪਤਾਲ ਸੀਗਾ ਸਾਡਾ।
ਹੁਣ ਇੰਨੀ ਵਾਰੀ ਵੀਰਾਂ ਸਾਡੇ ਪਿੰਡ ਦੇ ਬੰਦਿਆਂ ਨੇ, ਕਈ ਭਰਾਵਾਂ ਨੇ ਮੁੱਦਾ ਚੱਕਿਆ, ਪਰ ਉਹ ਕੋਈ ਕਹਿੰਦੇ ਨਹੀਂ ਜੀ, ਹੁਣ ਲੈਬੋਰਟਰੀ ਬਣ ਗਈ, ਲੈਬੋਰਟਰੀ ਬਣ ਗਈ।
ਸਿਰੇ ਬੰਨੇ ਨਹੀਂ ਲੱਗਦਾ ਕੋਈ। ਡਾਕਟਰ ਵੀ ਨੰਬਰ ਇੱਕ ਸੀ ਸਾਰੇ।
ਗੱਲ ਕੀ ਆ ਵੀ ਸਭ ਲੁੱਟਣ ਤੇ ਹੋਏ ਆ ਬਾਈ, ਸਾਰੇ ਇੱਥੇ ਲੁੱਟਣ ਤੇ ਹੋਏ ਆ।
ਇਹ ਕਰੋ ਕਰੋ, ਮੈਂ ਤੁਹਾਨੂੰ ਦਿੰਦਾ ਸਾਰਿਆਂ
ਤੇ ਇਸ ਕਰਕੇ ਤੁਸੀਂ ਆਪਣਾ ਜੋ ਵੀ ਹੁੰਦਾ ਬਿਮਾਰੀ ਸ਼ਮਾਰੀ ਪੂਰੇ ਹੁਣ ਤੁਹਾਨੂੰ ਟੈਸਟ ਦੀ ਗੱਲ ਦੱਸ ਦਿੰਨੇ ਆਪਾਂ, ਕਹਿੰਦੇ ਪਹਿਲਾਂ ਬਿਮਾਰ ਹੋਵੋਗੇ ਟੈਸਟ ਕਰਾਇਆ ਕਰੋ। ਉਹ ਅਸੀਂ ਤਿੰਨਾਂ ਚੋਂ ਲੈਬੋਰਟਰੀਆਂ ਦਾ ਆਪਾਂ ਟੈਸਟ ਕਰਾਇਆ, ਇਹਨੂੰ ਦੋ ਤਿੰਨਾਂ ਨੇ ਤਾਂ ਫੁੱਲ ਟਾਈਫਾਇਡ ਕਰ ਦਿੱਤਾ। ਫਿਰ ਸ਼ਹਿਰੋਂ ਕਰਾਇਆ, ਉਹ ਕਹਿੰਦੇ ਤੈਨੂੰ ਟਾਈਫਾਇਡ ਹੈ ਹੀ ਨਹੀਂ।
3 ਮਹੀਨੇ, 2.5, 3 ਮਹੀਨੇ।
ਯਕੀਨ ਵੀ ਬੰਦਾ ਯਾਰ ਕਿੱਥੇ ਕਰੂਗਾ, ਮੈਨੂੰ ਤਾਂ ਇਹ ਸਮਝ ਹੀ ਨਹੀਂ ਆਉਂਦਾ। ਇੱਥੋਂ ਦੋ ਲੈਬੋਰਟਰੀਆਂ ਨੇ ਫੁੱਲ ਟਾਈਫਾਇਡ ਕਰ ਦਿੱਤਾ।
ਔਰ ਟਾਈਫਾਇਡ ਕਹਿ ਕੇ ਡ੍ਰਿਪਾਂ ਲੱਗੀ ਗਈਆਂ।
ਡ੍ਰਿਪਾਂ 5 ਦਿਨ ਇੱਕ ਦਿਨ ਲਵਾਈਆਂ, 5 ਦਿਨ ਇੱਕ ਦਿਨ ਲਵਾਈਆਂ। ਮਤਲਬ ਇਹ ਕਹਿੰਦੇ ਮੈਨੂੰ ਤਾਂ ਫੇਵ ਨਹੀਂ, ਮੈਂ ਸੈੱਟ ਹੀ ਨਹੀਂ। ਤੇ ਉੱਥੇ ਜਾ ਕੇ ਪਤਾ ਲੱਗਾ ਕਿ ਬਲੱਡ ਘੱਟ ਸੀਗਾ, ਇਨਫੈਕਸ਼ਨ, ਖੂਨ ਘੱਟ, ਟਾਈਫਾਇਡ ਹੈ ਹੀ ਨਹੀਂ ਸੀ।
ਟਾਈਫਾਇਡ
ਕੀ ਕਰੂ, ਕਹਿੰਦੇ ਟਾਈਫਾਇਡ ਤੇ ਇਹਨੂੰ ਹੈ ਹੀ ਨਹੀਂ, ਐਵੇਂ ਇੰਨੇ ਦਿਨ ਕਰਦੇ।
ਸੰਗ ਖਰੇ ਗਲੂਕੋਜ਼ ਲਾ ਲਾ ਕੇ ਹੀ ਮੇਰਾ ਸਿਰ ਦੁਖਣ ਲੱਗਤਾ, ਹੀ ਨਹੀਂ ਪਤਾ ਕਿ ਟੀਕੇ ਲਾਈ ਗਏ, ਟੀਕਿਆਂ ਦੇ ਟੀਕੇ, ਨਾੜਾਂ 'ਚ ਵੀ ਟੀਕੇ। ਹਾਏ ਹਾਏ, ਮੈਂ ਤਾਂ ਅੱਕ ਗਈ ਇੰਨਾ ਇੰਨਾ। ਅੱਜ ਕਿਤੇ ਯਕੀਨ ਕਰੇ ਬੰਦਾ।
ਇੱਕ ਹੋਰ, ਇੱਕ ਮੇਰਾ ਫਰੈਂਡ ਸੀਗਾ, ਉਹਦੀ ਮੰਮੀ ਨੂੰ ਦਾਖਲ ਕਰਨ ਚੱਲ ਗਿਆ ਪੰਜ ਸੱਤ ਥਾਈਂ, ਉਹਨੂੰ ਉਹ ਕੁੜੀ ਤੋਂ ਗਲੂਕੋਜ਼ ਹੀ ਨਹੀਂ ਲੱਗਾ, ਬਾਂਹ ਸਜਾਤੀ।
ਬੈਨ ਸਟਿਆ।
ਉਹ ਮੈਂ ਕਿਹਾ ਤੂੰ ਐਕਸਪੈਰੀਮੈਂਟ ਕਰਦੀ ਆ ਤਾਂ ਕੀ ਕਰਦੀ ਆ? ਨਵੇਂ ਬੰਦੇ ਡਾਕਟਰ ਨਾਲ ਹੀ ਨਹੀਂ ਜਾਂਦੇ, ਆਪ ਜਾਓ ਗਲੂਕੋਜ਼ ਲਾਓ, ਜੇ ਨਹੀਂ ਵੀ ਤਾਂ ਤੁਸੀਂ ਲਾਉਣਾ ਉਹਨੂੰ ਸਿਖਾਉਣਾ, ਲਾਗੇ ਤੇ ਖੜੇ ਹੋਵੋ।
ਪਤਾ ਤਾਂ ਲੱਗੇ।
ਇਦਾਂ ਦਾ ਕੰਮ ਹੋਇਆ।
ਸਾਰੇ ਖੂਨ ਖੂਨ
ਇੱਕ ਤੁਹਾਡੀ ਨਿੱਕੀ ਜੀ ਗਲਤੀ ਦੇ ਨਾਲ ਬੰਦੇ ਦੀ ਜਾਨ ਚੱਲ ਜਾਂਦੀ, ਜਿਹੜੀ ਜਾਨ ਜਾਣੀ ਉਹ ਵੀ ਚੱਲਣ ਲਾ ਲਓ, ਟੱਬਰ ਵੱਲੋਂ ਇੱਕ ਬੰਦਾ ਚੱਲ ਜਾਂਦਾ, ਸਾਰਾ ਟੱਬਰ ਉਹਦੇ ਸਿਰ ਤੇ ਹੁੰਦਾ ਆ। ਹੁਣ ਘੁੰਮਣ ਭਰਾ ਦੇ ਲਾ ਲਓ ਵੀ ਸਾਰਾ ਘਰ ਦਾ ਜੋ ਕੰਮ ਕਾਰ ਇੰਨੇ ਪਸ਼ੂ ਛੋਟੇ ਭਰਾ ਦੀ ਪਹਿਲਾਂ ਡੈਥ ਹੋ ਗਈ, ਹੁਣ ਵੱਡੇ ਦਾ ਇੰਨਾ ਕੰਮ ਕਾਰ ਕਿਹਨੇ ਸਾਂਭਣਾ, ਮਗਰੋਂ ਪੇ ਉਹਨਾਂ ਦਾ ਹੈ ਨਹੀਂ ਸਿਰ ਤੇ।
ਕਿਉਂਕਿ ਛੋਟੇ ਭਰਾ ਉਹਨਾਂ ਦੇ ਪਹਿਲਾਂ ਹੀ
ਰਾਜਵੀ ਜਵੰਦਾ ਦੇ ਵੀ ਇਦਾਂ ਹੀ ਆ ਇੰਨੇ, ਮਤਲਬ ਕਿੱਦਾਂ ਹਨਾ।
ਮੁੰਡਾ ਛੋਟਾ ਜਿਹਾ ਆ, ਭੈਣ ਭਰਾ।
ਫੇਰ ਮੈਂ ਉਹਨਾਂ ਸਿੰਗਰਾਂ ਦਾ ਭਾਈ ਕਿੰਨਾ ਮਤਲਬ ਵੱਡਾ ਦਿਲ ਆ, ਜਿਹੜੇ ਕਹਿੰਦੇ ਇਹ ਪਤਾ ਨਹੀਂ ਕਿੰਨੇ ਪ੍ਰੋਗਰਾਮ 52 ਪ੍ਰੋਗਰਾਮ ਬੁੱਕ ਸੀ ਰਾਜਵੀ ਜਵੰਦਾ, ਜਿਹੜੇ ਕਹਿੰਦੇ ਅਸੀਂ ਲਾ ਕੇ ਪੈਸੇ ਉਹਦੇ ਘਰਦਿਆਂ ਨੂੰ ਦਵਾਂਗੇ।
52 ਪ੍ਰੋਗਰਾਮ। ਘਰੇ ਦੇਣੇ ਆ, ਰਲ ਕੇ ਲਾਉਣੇ।
ਉਹਦੇ ਵਿੱਚ ਰੇਸ਼ਮ ਅਨਮੋਲ, ਰਣਜੀਤ ਬਾਵਾ, ਕੁਲਵਿੰਦਰ ਬਿੱਲਾ, ਐਮੀ ਵਿਰਕ ਤੇ ਇੱਕ ਜਾਰਡਨ ਕੁਛ ਏਦਾਂ।
ਕੁਲਵਿੰਦਰ। ਐਮੀ ਵਿਰਕ। ਹਾਂ, ਜਾਰਡਨ।
ਇਹਨਾਂ ਨੇ ਕਿਹਾ ਵੀ ਅਸੀਂ ਪ੍ਰੋਗਰਾਮ ਲਾ ਕੇ ਪੈਸੇ ਘਰਾਂ ਦੇਵਾਂਗੇ। ਇਦਾਂ ਹੁੰਦਾ ਇੱਕ ਦੂਜੇ ਦਾ ਮਤਲਬ ਸਾਥ ਦੇਣਾ, ਤੇ ਸਾਡੇ ਇੱਥੇ ਖਾਣ ਨੂੰ ਫਿਰਦੇ ਆ ਹਨਾ।
ਹੋਈ ਤੇ
ਦੁਨੀਆਦਾਰੀ ਇਹੀ ਆ, ਜਿਹੜਾ ਬਾਬੇ ਦਾ ਨਾਂ ਲੈ ਕੇ ਕਰਦਾ ਟਾਈਮ ਕੱਢੋ। ਦੁੱਖ ਸਾਰਿਆਂ ਨੂੰ ਬਹੁਤ ਹੁੰਦੇ ਆ, ਸਿਰਫ ਇੱਕ ਬੋਲ ਕੇ ਦੱਸ ਹੀ ਨਹੀਂ ਹੁੰਦੇ ਵੀਰ। ਤੇ ਇਸ ਲਈ ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ ਰੱਖੋ, ਆਪਣੇ ਟੱਬਰ ਦਾ, ਆਪਣਾ, ਸਾਰਿਆਂ ਦਾ ਸਿਹਤ ਦਾ ਧਿਆਨ ਰੱਖੋ ਤੇ ਤੰਦਰੁਸਤ ਰਹੋ। Okay, bye.
ਇੱਥੇ।